ਚਾਰ ਜਣਿਆਂ ਨੇ ਮਿਲ ਕੇ 13 ਸਾਲ ਦੀ ਬੱਚੀ ਨਾਲ ਰੇਪ ਕੀਤਾ। ਰੇਪ ਕਰਨ ਤੋਂ ਬਾਅਦ ਉਸ ਕੇਸ ਨੂੰ ਦਬਾਉਣ ਦੇ ਲਈ ਐਮਐਲਏ ਸਾਹਿਬ ਦੀ ਸਹਾਇਤਾ ਲਿੱਤੀ ਗਈ। ਦੇਹ ਸ਼ਿਵਾ ਬਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋ, ਨਾ ਡਰੋ ਸਿਉ ਜਬ ਜਾਏ ਲੜੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ, ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਜੀ ਪਾਤਸ਼ਾਹ ਜੀ, 10ਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਪੰਜ ਦਰਿਆਵਾਂ ਦੀ ਧਰਤੀ, ਜਿਹਨੂੰ ਪੀਰਾਂ ਫਕੀਰਾਂ ਦੀ ਧਰਤੀ ਕਹਿੰਦੇ ਆ ਆਪਾਂ। ਸਭ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰੂਦੇਵ, ਧੰਨ ਗੁਰੂਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮਾਣਯੋਗ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਸਵਾਲ ਕਰਨਾ ਚਾਹੁੰਦਾ ਤੁਹਾਡੇ ਸਾਰੇ ਹੀ ਰਿਸਪੈਕਟਡ ਮੀਡੀਆ ਭਰਾਵਾਂ ਦੇ ਰਾਹੀਂ ਕਿ ਮਾਨ ਸਾਹਿਬ, ਤੁਹਾਡੇ ਘਰ ਵੀ ਬਿਟੀਆ ਦਾ ਆਗਮਨ ਹੋਇਆ, ਤੁਹਾਡੇ ਘਰ ਵੀ ਧੀਆਂ, ਤੁਹਾਡੇ ਘਰ ਵੀ ਮਾਂ, ਤੁਹਾਡੇ ਘਰ ਵੀ ਭੈਣਾਂ। ਇੱਕ 13 ਸਾਲ ਦੀ ਬੱਚੀ, ਕਹਿੰਦੇ ਐਤੀ ਮਾਰ ਪਈ ਕੁਰਲਾਣੇ, ਤੈਂ ਕੀ ਦਰਦ ਨਾ ਆਇਆ। ਇੱਕ 13 ਸਾਲ ਦੀ ਬੱਚੀ ਨਾਲ ਰੇਪ ਹੋ ਜਾਂਦਾ। ਰੇਪ ਹੋਣ ਤੋਂ ਬਾਅਦ ਜਦੋਂ ਬੱਚੀ ਪ੍ਰੈਗਨੈਂਟ ਹੋ ਜਾਂਦੀ, ਆਪਣੇ ਘਰ ਇਨਫੋਰਮੇਸ਼ਨ ਦਿੰਦੀ ਆ, ਮਾਂ-ਬਾਪ ਨੂੰ ਦੱਸਦੀ ਆ, ਕਿਸੇ ਦਾ ਸਹਾਰਾ ਲੈਂਦੀ ਆ ਸੋਨੂ ਜੀ ਦਾ, ਇਹ ਚੌਂਕੀ ਜਾਂਦੇ ਆ, ਥਾਣੇ ਜਾਂਦੇ ਆ। ਥਾਣੇ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਕਿ ਜਿਹੜਾ ਬੰਦਾ ਮੇਨ ਅਕਿਊਜ਼ਡ ਆ, ਮੌਜੂਦਾ ਸਰਕਾਰ ਦੇ ਵਿੱਚ ਐਮਐਲਏ ਮੈਡਮ ਛੀਨਾ ਦਾ ਰਾਈਟ ਹੈਂਡ ਹੈ ਗੌਰਵ, ਪੁਲਿਸ ਉਹਨਾਂ ਨੂੰ ਉੱਥੋਂ ਦੌੜਾ ਦਿੰਦੀ ਹੈ, ਲੇਕਿਨ with the direction of High Court FIR ਦਰਜ ਕਰਨੀ ਪੈ ਜਾਂਦੀ ਆ। ਉਹਦੇ 'ਚ ਦੋ ਅਕਿਊਜ਼ਡ ਉਹ ਨੋਮੀਨੇਟ ਕਰਦੀ ਆ, ਮੇਨ ਅਕਿਊਜ਼ਡ ਨੂੰ ਛੱਡ ਦਿੰਦੀ ਆ। ਕੁੜੀ ਦੇ ਜਦੋਂ ਇਨਫੋਰਮੇਸ਼ਨ ਹਾਈ ਕੋਰਟ ਨੂੰ ਦਿੱਤੀ ਜਾਂਦੀ ਹੈ ਪ੍ਰੈਗਨੈਂਟ ਆ, ਵੀ ਇਹਦਾ ਅਬੋਰਟ ਕਰਾਈਏ ਜਾਂ ਬੱਚਾ ਜੰਮਣ ਲਈ ਇਹਨੂੰ ਆਪਾਂ ਪ੍ਰਯਾਸ ਕਰੀਏ, ਹਾਈ ਕੋਰਟ ਵੱਲੋਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ। ਡਾਇਰੈਕਸ਼ਨ ਹੋਣ ਤੋਂ ਬਾਅਦ ਬੱਚਾ ਮਰਿਆ ਹੋਇਆ ਪੇਟ ਚੋਂ ਪੈਦਾ ਹੁੰਦਾ। ਲੇਕਿਨ ਮਰਿਆ ਹੋਇਆ ਬੱਚਾ ਪੈਦਾ ਹੋਣ ਤੋਂ ਬਾਅਦ ਜਦੋਂ ਕੁੜੀ ਦੇ 164 ਦੇ ਬਿਆਨ ਦਰਜ ਹੁੰਦੇ ਆ, ਉਹਨਾਂ ਬਿਆਨਾਂ ਦੇ ਵਿੱਚ ਦੋ ਨਾਮ ਹੋਰ ਸਾਹਮਣੇ ਆਉਂਦੇ ਆ ਔਰ ਉਹ ਦੋ ਨਾਮਾਂ ਦੇ ਵਿੱਚ ਇੱਕ ਨਾਮ ਗੌਰਵ, ਗੌਰਵ ਨਾਮ ਦਾ ਬੰਦਾ ਮੈਡਮ ਛੀਨਾ ਨਾਲ ਬੈਠ ਕੇ ਅੱਜ ਤੋਂ 5 ਦਿਨ ਪਹਿਲਾਂ happy birthday to you cake the celebration ਕਰ ਰਿਹਾ। ਕਹਿੰਦੇ ਡੁੱਬ ਮਰ ਜਾਣੀ ਚਾਹੀਦੀ ਹੈ ਐਦਾਂ ਦੀ ਔਰਤ ਜਿਹੜੀ ਕਿਸੇ ਦੇ ਦਰਦ ਨੂੰ ਨਹੀਂ ਸਮਝਦੀ। ਜਲੰਧਰ ਬਾਈ ਇਲੈਕਸ਼ਨ ਹੋ ਰਿਹਾ, ਅਗਰ ਮੇਰੀ ਵੀਡੀਓ ਜਲੰਧਰ ਦੇ ਨਿਵਾਸੀਆਂ ਤੱਕ ਪਹੁੰਚਦੀ ਆ ਤੇ ਜਲੰਧਰ ਵਾਸੀਓ, ਇੱਕ ਸਵਾਲ ਹੈ ਤੁਹਾਨੂੰ ਕਿ ਇਸ ਸਰਕਾਰ ਦੀਆਂ ਜਿੰਨੇ ਵਾਅਦੇ ਕੀਤੇ ਸੀਗੇ, ਸਵਾਲ ਹੈ ਮੇਰਾ ਉਹਨੂੰ ਰਾਜੇ ਵੜਿੰਗ ਨੂੰ ਵੀ ਬੜਾ ਕਿੱਲ ਕਿੱਲ ਕੇ ਬੋਲਦਾ ਸੀ, ਮੈਂ ਯਾ ਕਰ ਦੂੰ, ਮੈਂ ਵਾਹ ਕਰ ਦੂੰ, ਮੈਂ ਯਾ ਲਾ ਦੂੰ, ਮੈਂ ਉਹ ਲਾ ਦੂੰ। ਕਿੱਥੇ ਆ ਤੂੰ? ਰੋਜ਼ ਸੈਰ ਤੇ ਜਾਣਾ, ਤੈਨੂੰ ਇੱਕ ਛੋਟੀ ਜਿਹੀ ਬੱਚੀ ਦਾ ਦਰਦ ਨਹੀਂ ਸਮਝ ਆਇਆ? ਕਿੰਨਾ ਮੀਡੀਆ ਭਰਾਵਾਂ ਨੇ ਹੈਲਪ ਕੀਤੀ ਹੈ, ਕਿੰਨਾ ਨੂੰ ਖਬਰ ਨੂੰ ਚੱਕਣ ਦੀ ਕੋਸ਼ਿਸ਼ ਕੀਤੀ ਆ। ਮੈਂ ਸਵਾਲ ਕਰਨਾ ਚਾਹਨਾ ਦਲ ਬਦਲੂ ਰਵਨੀਤ ਸਿੰਘ ਬਿੱਟੂ ਨੂੰ ਕਿ ਕਿੱਥੇ ਤੇਰੇ ਉਹ ਵਾਅਦੇ? ਇੱਕ ਔਰਤ ਪਿੱਛੇ ਤੂੰ ਬੋਲ ਪਿਆ ਵੀ ਉਹਦੇ ਨਾਲ ਮਿਸਬਿਹੇਵ ਹੋ ਗਿਆ ਤੇਰੇ ਸ਼ਹਿਰ ਦੇ ਵਿੱਚ। ਸੋਨੀ ਸਾਹਿਬ ਨੇ ਪਹਿਲਾਂ ਗੱਲ ਕੀਤੀ ਆ ਕਿ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ, ਕਿ ਤੁਹਾਡੇ ਵੱਲੋਂ ਹੀ ਸਲੋਗਨ ਹੈ, ਬੇਟੀ ਬਚਾਓ ਬੇਟੀ ਪੜ੍ਹਾਓ। ਉਹ ਬੇਟੀ ਬਚੂਗੀ ਤਾਂ ਹੀ ਪੜ੍ਹੂਗੀ।
ਇਹੀ ਕਹਿੰਦੇ ਹੁੰਦੇ, education is the chief army of any society, but ਅਗਰ ਬੱਚੀ ਬਚੂਗੀ, ਅਗਰ ਬੱਚੀ ਸੇਫ ਰਹੂਗੀ ਤੇ ਤਾਂ ਹੀ ਪੜ੍ਹੇਗੀ, ਤਾਂ ਹੀ ਉਹ ਕੁਝ ਕਰ ਸਕੇਗੀ। ਬਹੁਤ ਵੱਡਾ ਧੱਕਾ ਹੋਇਆ। ਅਸੀਂ ਪ੍ਰਸ਼ਾਸਨ ਨੂੰ, ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਇਨਫੋਰਮੇਸ਼ਨ ਨਹੀਂ, ਚੇਤਾਵਨੀ ਦਿੰਦੇ ਆ ਕਿ ਅਗਰ ਅਗਲੇ 3 ਦਿਨਾਂ ਦੇ ਵਿੱਚ ਵਿੱਚ ਦੋਸ਼ੀ ਗੌਰਵ ਗ੍ਰਿਫਤਾਰ ਨਾ ਹੋਇਆ, ਉਹਦੇ ਨਾਲ ਜਿਹੜਾ ਦੂਜਾ ਸਾਥੀ ਸੀ ਗ੍ਰਿਫਤਾਰ ਨਾ ਹੋਇਆ, ਔਰ ਦੂਜੀ ਵੱਡੀ ਗੱਲ, ਮਾਨਯੋਗ ਮੁੱਖ ਮੰਤਰੀ ਸਾਹਿਬ, ਇੱਕ ਐਗਜ਼ਾਮਪਲ ਸੈਟਲ ਕਰੋ, ਐਗਜ਼ਾਮਪਲ ਸੈੱਟ ਕਰੋ। ਮੈਡਮ ਛੀਨਾ ਨੂੰ ਇਮੀਡੀਏਟ ਤੁਸੀਂ ਸਸਪੈਂਡ ਕਰੋ ਐਮਐਲਏ ਸ਼ਿਪ ਤੋਂ ਔਰ ਦੁਬਾਰਾ ਇੱਥੇ ਹੀ ਬਾਈ ਇਲੈਕਸ਼ਨ ਕਰਾਓ, ਤੁਹਾਨੂੰ ਪਤਾ ਲੱਗੇ ਕੌਣ ਸੱਚਾ ਤੇ ਕੌਣ ਝੂਠਾ। ਅਗਰ ਇਹ ਕੰਮ ਨਹੀਂ ਹੁੰਦੇ, ਉਹ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਉਹ ਜਿਹੜੇ ਐਸ ਪਰ ਐਫਆਈਆਰ ਬੰਦੇ, as per direction of High Court ਬੰਦੇ ਤੁਸੀਂ ਗ੍ਰਿਫਤਾਰ ਨਹੀਂ ਕਰਦੇ, ਤਾਂ ਅਸੀਂ ਅਗਲੇ 3 ਦਿਨਾਂ ਬਾਅਦ ਕੈਂਡਲ ਮਾਰਚ ਕਰਾਂਗੇ। ਉਸ ਤੋਂ ਬਾਅਦ ਅਸੀਂ ਜ਼ਿਲ੍ਹੇ ਲੈਵਲ ਤੇ, ਫਿਰ ਪੰਜਾਬ ਲੈਵਲ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਕੋਠੀ ਦਾ ਘਿਰਾਵ ਕਰਾਂਗੇ। ਅਗਰ ਫਿਰ ਵੀ ਹੱਲ ਨਹੀਂ ਹੁੰਦਾ ਤੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਘਰ ਜਾ ਕੇ ਬੈਠ ਕੇ ਅਸੀਂ ਆਪਣਾ ਦੁੱਖ ਜ਼ਾਹਿਰ ਕਰਾਂਗੇ, ਉਹਨਾਂ ਦੀ ਕੋਠੀ ਦਾ ਵੀ ਘਿਰਾਵ ਕਰਾਂਗੇ।
ਪਹਿਲਾਂ ਲੜਾਈ ਸੀਗੀ ਇੱਕ ਧੀ ਦੀ, ਜਿਹੜੀ ਕੁੱਖ 'ਚ ਧੀ ਮਰੀ ਹੈਗੀ ਹੈ, ਉਹਦੀ ਕੀ ਕਾਰਵਾਈ ਕੀਤੀ ਜਾਏਗੀ, ਇਹ ਤਾਂ ਹੁਣ ਕੀ ਕਹਿੰਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਪੁੱਛਿਆ ਜਾਏਗਾ ਹੈਗਾ, ਕਿਉਂਕਿ ਕੁੜੀ ਜਿਹੜੀ ਬੱਚੀ ਹਾਈ ਕੋਰਟ ਦੇ ਆਰਡਰ ਦੇ ਨਾਲ ਡਿਲੀਵਰ ਹੋਈ ਹੈ, ਉਹ ਮਰ ਚੁੱਕੀ ਹੋਈ ਹੈਗੀ ਹੈ, ਉਹ ਮਰੀ ਬੱਚੀ ਪੈਦਾ ਹੋਈ ਹੈ। ਉਹ ਮੈਂ ਆਪ ਜੀ ਦੇ ਮਾਧਿਅਮ ਤੋਂ ਲੋਕਾਂ ਨੂੰ ਆਹਤ ਕਰਨਾ ਚਾਹੁੰਦਾ ਹੈਗਾ। ਮੈਂ ਇਹ ਨਹੀਂ ਕਹਿੰਦਾ ਕਿ ਕੱਲ ਜਿਹੜਾ ਹੋਇਆ ਉਹ ਕੀ ਕਹਿੰਦੇ ਹੈਗਾ ਚੰਗਾ ਹੋਇਆ, ਮਾੜਾ ਹੋਇਆ। ਕੱਲ ਦਾ ਬੜਾ ਹਿੰਦੂਤਵ ਕੀ ਕਹਿੰਦੇ ਆ ਚੜ ਚੜ ਕੇ ਆ ਰਿਹਾ ਹੈਗਾ, ਕੀ ਕਹਿੰਦੇ ਮੀਡੀਆ ਦੇ ਵਿੱਚ ਕੀ ਕਹਿੰਦੇ ਆ, ਆਹ ਵੀ ਧੀ ਹਿੰਦੂ ਦੀ ਹੈ। ਓਏ ਉਹਦੇ ਤਾਂ ਭਰਾ ਜਿਹੜੀਆਂ ਸੱਟਾਂ ਲੱਗੀਆਂ ਹੈਗੀਆਂ ਉਹ ਹੀਲ ਹੋ ਜਾਣੀਆਂ ਹੈਗੀਆਂ। ਆਹ ਧੀ ਦੀਆਂ ਜਿਹੜੀਆਂ ਕੀ ਕਹਿੰਦੇ ਆ ਸੱਟ ਲੱਗ ਚੁੱਕੀ ਹੋ ਗਈ ਆ, ਸਾਰੀ ਉਮਰ ਹੀਲ ਨਹੀਂ ਹੋਣੀ। ਹੁਣ ਮੈਂ ਦੇਖਣਾ ਚਾਹੁੰਦਾ ਅਗਲੇ 10 ਦਿਨ 'ਚ ਹਿੰਦੂਤਵ ਕਿਹੜਾ ਲੁਧਿਆਣਾ ਬੰਦ ਕਰਦਾ ਤੇ ਕਿਹੜਾ ਪੰਜਾਬ ਬੰਦ ਕਰਦਾ ਹੈਗਾ। ਇਹ ਮੈਂ ਆਪ ਦੇ ਮਾਧਿਅਮ ਤੋਂ ਉਹ ਹਿੰਦੂਤਵ ਦੇ ਜਿਹੜੇ ਠੇਕੇਦਾਰ ਨੇ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕੀ ਕਹਿੰਦੇ ਹੈਗਾ।
ਕੀ ਲੱਗਦਾ ਪੁਲਿਸ ਕਮਿਸ਼ਨਰ ਤੁਸੀਂ ਮਿਲੇ ਹੋ ਫਿਰ ਜਾ ਕੇ ਹੁਣ ਕੁਛ?
ਸਰ, ਇਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅਪਡੇਟ ਕਰ ਦਵਾਂ, ਇਹ ਵੀਰ ਜਿਸ ਦਿਨ ਆਏ ਸੀਗੇ ਉਸ ਦਿਨ ਦੋ ਨੋਮੀਨੇਟ ਸੀਗੇ ਜੀ। ਮਾਨਯੋਗ ਡੀਸੀਪੀ ਜਸਕਰਨ ਸਿੰਘ ਤੇਜਾ ਜੀ ਨੂੰ ਮਿਲੇ ਗਏ ਸੀਗੇ ਜੀ। ਸਰਦਾਰ ਜਸਕਰਨ ਸਿੰਘ ਤੇਜਾ ਜੀ ਨੇ ਏਸੀਪੀ ਸਾਹਿਬ ਨੂੰ ਉਸੇ ਦਿਨ ਆਰਡਰ ਦਿੱਤਾ ਸੀਗਾ ਕਿ ਭਾਈ 164 ਦੇ ਜਿਹੜੇ ਬਿਆਨ ਹੈ ਉਹਦੇ ਮੁਤਾਬਕ ਜਿਹੜੇ ਵੀ ਆਪਣੇ ਤੁਹਾਡੇ ਦੋਸ਼ੀ ਹੈਗੇ ਆ ਉਹਨਾਂ ਨੂੰ ਨੋਮੀਨੇਟ ਕਰ ਦਿੱਤਾ ਜਾਵੇ। ਉਸ ਤੋਂ ਬਾਅਦ ਚਾਰ ਨੋਮੀਨੇਟ ਕਰ ਦਿੱਤਾ ਜਾਵੇ। ਕੋਈ ਤੁਸੀਂ ਕਿਸੇ ਵੀ ਤੁਹਾਡੇ ਇੱਕ ਸੱਜਣ ਦੀ ਹੈ ਨਾ ਕਲਿੱਪ ਦੇ ਵਿੱਚ ਜਿਹੜਾ ਚੌਂਕੀ ਇੰਚਾਰਜ ਉਹ ਐਕਸੈਪਟ ਕਰਦਾ ਹੈਗਾ ਕਿ ਹਾਂ ਚਾਰ ਉਹਦੇ ਵਿੱਚ ਕੀ ਹੈ ਦੋਸ਼ੀ ਹੈ, ਉਹਦੇ ਵਿੱਚ ਗੌਰਵ ਵੀ ਦੋਸ਼ੀ ਹੈਗਾ ਹੈ।